ਸਾਡੇ ਤਾਂ ਵੀਹ ਸੂਟ ਆਏ ਪਏ ਨੇਗੇ, ਵੀਰਪਾਲ ਨੇ ਸਿਲਾਈ ਦਾ ਕੰਮ ਤੋਰ ਲਿਆ।
ਐਵੇਂ ਨਾਲੇ ਜੇ ਕਿਸੇ ਨੇ ਹੋਰ ਖਰੀਦ ਲਈ ਨਾ ਉਹ ਜ਼ਮੀਨ, ਨਾਲੇ ਤਾਂ ਅਗਲਾ ਬੱਟਾਂ ਵੱਢੂਗਾ, ਨਾਲੇ ਆਪਣੇ ਨਾਲ ਸਾਰਾ ਦਿਨ ਉਹਦੀ ਲੜਾਈ ਰਿਹਾ ਕਰੂਗੀ।
ਜੱਟ ਦੀ ਜੂਨ ਵੀ ਬੁਰੀ ਹੈ ਯਾਰ, ਕਦੇ ਮੋਟਰ ਖੜ ਜਾਂਦੀ ਹੈ, ਕਦੇ ਰੇਹ ਸਪਰੇ, ਕਦੇ ਫਸਲਾਂ ਦੇ ਕੋਈ ਆਫਤ ਆ ਜਾਂਦੀ ਹੈਗੀ, ਹੜ੍ਹ ਹੁੜ ਆ ਜਾਂਦੇ ਹੈਗੇ, ਕੋਈ ਪਤਾ ਹੀ ਨਹੀਂ ਲੱਗਦਾ, ਦਿਮਾਗ ਖਰਾਬ ਹੋਇਆ ਪਿਆ ਇਹਦਾ।
ਹਾਏ ਹਾਏ, ਪਸ਼ੂ ਵੀ ਧੁੱਪੇ ਖੜੇ ਨੇਗੇ। ਲੈ Gogi ਪਤਾ ਨਹੀਂ ਕਿੱਧਰ ਨੂੰ ਵਗ ਗਿਆ। ਇਹਨਾਂ ਨੇ ਕਿਹੜਾ ਵਿਚਾਰੀਆਂ ਨੇ ਬੋਲ ਕੇ ਦੱਸਣਾ, ਬੇਜ਼ਬਾਨ ਨੇ। ਚੱਲ ਮੈਂ ਛਾਵੇਂ ਕਰਦਾ ਨਹੀਂ ਆ, ਵਗ ਗਿਆ ਹੋਊ ਕਿਸੇ ਮੁੰਡੇ ਲਵੇ ਖੜ ਗਿਆ ਹੋਊ ਉਹ ਤਾਂ। ਹਾਏ, ਇਹ ਵੀ ਆ ਗਏ ਖੇਤੋਂ, ਇਹ ਪਏ ਜੇ ਕਿਉਂ ਨੇਗੇ? ਕੀ ਗੱਲ ਹੋ ਗਈ ਜੀ, ਤੁਸੀਂ ਪਏ ਹੋਗੇ, ਬਿਮਾਰ ਹੋਗੇ?
ਨਾ ਨਾ, ਬਿਮਾਰ ਤਾਂ ਕਾਹਨੂੰ ਆ ਵੀਰਪਾਲ, ਤੈਨੂੰ ਤਾਂ ਪਤਾ ਹੀ ਹੈ ਜੱਟ ਤੇ ਮੁਸੀਬਤਾਂ ਪੈਂਦੀਆਂ ਹੀ ਰਹਿੰਦੀਆਂ ਨੇ, ਇੱਕ ਪਏਗੀ ਇੱਕ ਪਰੇ ਕਰਦੇ ਆ, ਸਾਰਾ ਦਿਨ ਇਹੀ ਕੁਝ ਚੱਲੀਦਾ। ਹੁਣ ਤੈਨੂੰ ਪਤਾ ਹੈਗਾ ਝੋਨਾ ਲਾਈ ਜਾਂਦੇ ਹੈਗੇ, ਪਾਣੀ ਤਾਂ ਪਲ ਪਲ ਸਹਾਈ ਹੈਗਾ।
ਤੇ ਫਿਰ ਹੁਣ ਕੀ ਹੋ ਗਿਆ?
ਹੋਣਾ ਕੀ ਹੈ, ਮੋਟਰ ਪਾਣੀ ਘਟਾ ਗਈ, ਪਤਾ ਨਹੀਂ ਕੋਈ ਮੋਟਰ 'ਚ ਨੁਕਸ ਪੈ ਗਿਆ, ਪਤਾ ਨਹੀਂ ਕੀ ਕਰਨਾ, ਬਸ ਪੈਸੇ ਲੱਗਣ ਨੂੰ ਥਾਂ ਹੋ ਗਿਆ।
ਚੱਲ ਕੋਈ ਨਾ ਜੀ, ਨੁਕਸਾਨ ਵੀ ਉਦੋਂ ਹੀ ਹੁੰਦਾ ਹੈ ਜਦੋਂ ਆਪਣਾ ਹੱਥ ਤੰਗ ਹੁੰਦਾ ਹੈ। ਤੁਸੀਂ ਐ ਕਰੋ, ਮਿਸਤਰੀ ਨੂੰ ਦਿਖਾ ਕੇ ਨਾ ਮੋਟਰ ਕਢਾ ਲਓ, ਪਤਾ ਲੱਗ ਜੂ ਵੀ ਕੀ ਗੱਲ ਹੈਗੀ।
ਉਹੀ ਤਾਂ ਗੱਲ ਹੈਗੀ ਵੀ ਖਰਚਾ ਵੀ ਉਦੋਂ ਹੀ ਹੁੰਦਾ ਜਦੋਂ ਹੱਥ ਤੰਗ ਹੁੰਦਾ ਹੈਗਾ। ਪਰ ਤੂੰ ਐਂ ਕਰੀ, ਮੰਮੀ ਨੂੰ ਕੁਛ ਨਾ ਦੱਸੀ, ਉਹ ਤਾਂ ਪਹਿਲਾਂ ਹੀ ਵਾਲੀ ਟੈਨਸ਼ਨ ਲੈਂਦੀ ਹੈ। ਅ ਪਿਛਲੀ ਵਾਰ ਦੋ ਕਿੱਲੇ ਕਣਕ ਮੱਚ ਗਈ ਸੀ, ਐਂ ਸੀਗਾ ਵੀ ਸਰਕਾਰ ਕੁਛ ਦੇ ਦੂਗੀ, ਮਦਦ ਕਰ ਦੂਗੀ, ਪਰ ਕਿਸੇ ਦੇ ਖਾਤੇ 'ਚ ਕੁਛ ਨਹੀਂ ਪਾਇਆ।
ਕੋਈ ਨਾ ਜੀ, ਤੁਸੀਂ ਮਨ ਨਾ ਖਰਾਬ ਕਰੋ, ਠੀਕ ਹੈ? ਆਪਣੇ ਤੇ ਨਾ ਬਹੁਤ ਜ਼ਿੰਮੇਵਾਰੀਆਂ ਨੇ, ਆਪਾਂ ਉਹ ਵੀ ਨਿਬੇੜਨੀਆਂ ਨੇਗੀਆਂ। ਜੇ ਆਪਾਂ ਅੱਜ ਹੀ ਢੇਰੀ ਢਾਲੀ ਤਾਂ ਆਪਣਾ ਅੱਗੇ ਟਾਈਮ ਪਾਸ ਕਿਵੇਂ ਹੋਊਗਾ? ਨਾਲੇ Gogi ਬਾਰੇ ਵੀ ਸੋਚਣਾ ਹੈ ਜੀ। ਜੇ ਅੱਜ ਹੀ ਢੇਰੀ ਢਾਹ ਕੇ ਬਹਿ ਗਏ, ਤੁਸੀਂ ਐਂ ਦੇਖੋ, ਐਡੀ ਉਮਰ ਦਾ ਤਾਂ ਦਾਦਾ ਬੈਠਾਗਾ ਤੇ ਮੰਮੀ ਬੈਠੀ ਐ, ਉਹਨਾਂ ਦੀਆਂ ਆਸਾਂ ਤਾਂ ਤੁਹਾਡੇ ਤੇ ਹੀ ਲਾਈਆਂ ਹੋਈਆਂ ਨੇ ਨਾ। ਜੇ ਤੁਸੀਂ ਟੈਨਸ਼ਨ ਲੈ ਕੇ ਫੇਰ ਕੀ ਕਰੋਗੇ? ਮੈਂ ਤੁਹਾਡੇ ਨਾਲ ਆ, ਤੁਸੀਂ ਟੈਨਸ਼ਨ ਨਾ ਲਓ।
ਵੀਰਪਾਲ, ਤੇਰੇ ਤਾਂ ਮੈਨੂੰ ਰੱਬ ਜਿੱਡਾ ਵਿਸ਼ਵਾਸ ਹੈਗਾ, ਇੱਕ ਤੂੰ ਹੀ ਹੈ ਪਰਿਵਾਰ ਚੋਂ ਜਿਹੜੀ ਹਮੇਸ਼ਾ ਮੇਰੇ ਨਾਲ ਖੜੀ ਹੈਗੀ, ਮੇਰਾ ਸਾਥ ਦਿੱਤਾ ਹੈਗਾ। ਤੇਰਾ ਦੇਣ ਤਾਂ ਮੈਂ ਕਦੇ ਦੇ ਹੀ ਨਹੀਂ ਸਕਦਾ।
ਤੁਹਾਡੇ ਨਾਲ ਖੜਨਾ ਤਾਂ ਨਾ ਮੇਰਾ ਫਰਜ਼ ਹੈ, ਜੇ ਮੈਂ ਨਾ ਖੜੂੰਗੀ ਹੋਰ ਕੌਣ ਖੜੂਗਾ? ਮੈਂ ਤੁਹਾਨੂੰ ਇੱਕ ਗੱਲ ਕਹਾਂ, ਜੇ ਬੁਰਾ ਨਾ ਮੰਨੋ ਤਾਂ?
ਮੈਂ ਬੁਰਾ ਕਿਉਂ ਮੰਨੂਗਾ, ਤੂੰ ਕਿਹੜਾ ਬਗਾਨੀ ਹੈ, ਤੂੰ ਮੇਰੀ ਆਪਦੀ ਹੈਗੀ, ਕਹਿ ਕੀ ਕਹਿਣਾ ਹੈਗਾ?
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ ਵੀ ਜੇ ਮੈਂ ਕੋਈ ਕੰਮ ਚਲਾ ਲਾਂ ਤਾਂ ਚੁੱਲ੍ਹੇ ਦਾ ਖਰਚਾ ਤੋਰ ਸਕਾਂ।
ਇਹ ਨਹੀਂ ਹੋ ਸਕਦਾ ਵੀਰਪਾਲ ਵੀ ਤੂੰ ਆਪ ਕਮਾ ਕੇ ਚੁੱਲ੍ਹਾ ਚਲਾਵੇਂ, ਹਲੇ ਮੈਂ ਜਿਉਣਾ ਹੈਗਾ। ਮੈਂ ਸੋਚਦਾ ਸੀਗਾ ਵੀ ਮੈਂ ਖੇਤੀ ਦੇ ਨਾਲ ਨਾਲ ਕੋਈ ਕੰਮ ਚਲਾ ਲਾਂ।
ਮੈਂ ਤਾਂ ਐ ਸੋਚਦੀ ਸੀ ਵੀ ਮੈਂ ਸਿਲਾਈ ਦਾ ਕੰਮ ਚਲਾ ਲੈਂਦੀ ਆ ਘਰੇ ਬੈਠ ਕੇ।
ਇਹ ਕੰਮ ਤਾਂ ਠੀਕ ਹੈ ਵੀਰਪਾਲ ਵੀ ਤੂੰ ਘਰੇ ਬੈਠ ਕੇ ਕੰਮ ਕਰ ਲੇਗੀ, ਪਰ ਮੈਂ ਇਹ ਵੀ ਸੋਚਦਾ ਹੈਗਾ ਤੇਰੇ ਕੋਲ ਤਾਂ ਘਰੇ ਕੰਮ ਹੀ ਵਾਲਾ ਹੈਗਾ, ਪਸ਼ੂਆਂ ਨੂੰ ਨੀਰਾ ਚਾਰਾ ਵੀ ਤੈਂ ਪਾਉਣਾ ਹੈਗਾ, ਤੇਰਾ ਇਹ ਕੰਮ ਕਿਵੇਂ ਕਰੇਂਗੀ?
ਕੋਈ ਨਾ ਜੀ, ਆਪਾਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ, ਠੀਕ ਹੈ? Gogi ਤਾਂ ਨਾ ਪਸ਼ੂ ਸਾਂਭ ਲਿਆ ਕਰੂ, ਤੁਸੀਂ ਆਪਦਾ ਖੇਤੀ ਸਾਂਭ ਲਿਓ, ਮੈਂ ਘਰ ਦਾ ਮੋਟਾ ਮੋਟਾ ਕੰਮ ਕਰਕੇ ਸਿਲਾਈ ਕਰਨ ਬਹਿ ਜਾਇਆ ਕਰੂੰਗੀ।
ਉਹ ਭਾਈ ਵੀਰਪਾਲ, ਕੁੜੇ ਪਾਣੀ ਲਿਆ।
ਲਿਓ ਨੀ।
ਆ ਗਏ ਬਾਪੂ ਤੁਸੀਂ?
ਹਾਂ, ਆ ਗਏ।
ਪਰ ਇਹ ਕਿਸ ਤੱਕ ਕੀ ਕਹਿੰਦੇ ਬੈਂਕ ਵਾਲੇ?
ਭਰਿਆ ਇਹ ਕਿਸ਼ਤ ਤਾਂ, ਹੁਣ ਤਾਂ ਬਸ ਜਿਹੜਾ ਕੁਝ ਰਹਿ ਗਿਆ ਉਹ ਗਾਂ ਵਾਲੀ ਫਸਲ 'ਚ ਮੋੜ ਹੀ ਦਿਆਂਗੇ।
ਠੀਕ ਆ ਬਾਪੂ ਫਿਰ।
ਆ ਲਓ ਬਾਪੂ ਜੀ ਪਾਣੀ। Gogi, ਤੂੰ ਵੀ ਨਾਲ ਹੀ ਗਿਆ ਸੀ ਬਾਪੂ ਜੀ ਦੇ?
ਹਾਂ ਵੀਰਪਾਲ, ਮੈਂ ਵੀ ਨਾਲ ਹੀ ਗਿਆ ਸੀ, ਦੋਨੇ ਗਏ ਸੀ ਅਸੀਂ ਬੈਂਕ ਮੈਂ ਤੇ ਬਾਪੂ। ਫਿਰ ਬਾਪੂ ਨੂੰ ਲਿਖਤ ਪੜਤ ਦਾ ਔਖਾ ਹੈ, ਤਾਂ ਕਰਕੇ ਮੈਂ ਨਾਲ ਵਗ ਗਿਆ ਸੀਗਾ। ਕੋਈ ਕੰਮ ਸੀ ਬਾਈ?
ਕੰਮ ਤਾਂ Gogi ਕੋਈ ਨਹੀਂ, ਘਰੇ ਦਿੱਸੀ ਹੀ ਨਹੀਂਗਾ। ਮੈਨੂੰ ਤਾਂ ਐ ਸੀ ਵੀ ਕਿਸੇ ਯਾਰ ਦੋਸਤ ਲਵੇ ਖੜ ਗਿਆ ਹੋਏਗਾ। ਬਾਪੂ, ਕੁੱਟ ਚਾਹ ਬਣਾ ਕੇ ਲਿਆਵਾਂ ਤੁਹਾਡੇ ਖਾਤਰ?
ਹਾਂ ਭਾਈ, ਬਣਾ ਲੈ ਚਾਹ ਤਾਂ, ਥੱਕ ਗਏ ਅੱਜ ਤਾਂ।
ਅਵਤਾਰ, ਬੰਦੇ ਲਾਤੇ ਆਪਣੇ ਝੋਨੇ ਵਾਲੇ ਖੇਤ?
ਬੰਦੇ ਕਾਹਦੇ ਲਾਏ ਆ ਬਈ, ਮੋਟਰ ਤਾਂ ਖੜ ਗਈ।
ਹਾਂ,
ਮੈਂ ਲਾਇਆ ਸੀ ਸੇਵਕ ਮਿਸਤਰੀ ਨੂੰ ਫੋਨ, ਉਹਦਾ ਫੋਨ ਬੰਦ ਆਈ ਜਾਂਦਾ ਹੈਗਾ।
ਅੱਛਾ ਅੱਛਾ,
ਓਹੋ, ਜੇ ਇੱਕ ਨੇ ਨਹੀਂ ਫੋਨ ਚੱਕਿਆ ਫਿਰ ਕੀ ਹੁੰਦਾਗਾ? ਤੂੰ ਉਹਨੂੰ ਦੂਜੇ ਨੂੰ ਫੋਨ ਲਾ ਲਿਆ, ਉਹਨੂੰ ਗੁਰੀ ਮਿਸਤਰੀ ਨੂੰ, ਉਹ ਵੀ ਕੰਮ ਜਾਣਦਾ ਹੁਣ ਤਾਂ ਮੋਟਰਾਂ ਦਾ।
ਕੋਈ ਨਾ ਬਾਪੂ, ਗੁਰੀ ਨੂੰ ਤਾਂ ਮੈਂ ਕਰ ਦੂੰ ਫੋਨ, ਆਥਣ ਤੱਕ ਆ ਜਾਊਗਾ ਉਹ।
ਮੈਂ ਤਾਂ ਬਾਪੂ ਅੱਗੇ ਪਹਿਲਾਂ ਇਹੀ ਗੱਲ ਕਰੀ ਜਾਂਦਾ ਸੀ ਵੀ ਇੱਕ ਮੁਸੀਬਤ ਜਾਂਦੀ ਹੈ, ਇੱਕ ਖੜੀ ਰਹਿੰਦੀ ਹੈਗੀ।
ਆ ਲਓ ਬਾਪੂ ਜੀ ਚਾਹ।
ਭਾਈ ਵੀਰਪਾਲ, shinder ਕਿੱਧਰ ਭਾਗੀ?
ਉਹ ਤਾਂ ਬਾਪੂ ਜੀ ਉਧਰ ਜਿਉਣੇ ਕੇ ਨਾ ਉਹਨਾਂ ਦਾ ਮੁੰਡਾ ਮਰ ਗਿਆ, ਉਹਦੇ ਸੰਸਕਾਰ ਤੇ ਗਈ ਹੈਗੀ।
ਅੱਛਾ ਭਾਈ, ਐਂ ਕਿਵੇਂ?
ਬਾਪੂ, ਉਹ ਤਾਂ ਚਿੱਟਾ ਲਾਉਂਦਾ ਸੀਗਾ, ਉਹਨੇ ਛੱਡਣ ਦੀ ਕੋਸ਼ਿਸ਼ ਕੀਤੀ ਸੀ, ਮੈਨੂੰ ਲੱਗਦਾ ਉਹ ਤੋਂ ਛੱਡਿਆ ਨਹੀਂ ਗਿਆ।
ਆ ਬਾਹਲੀ ਮਾੜੀ ਗੱਲ ਹੋ ਗਈ ਯਾਰ, ਇਕੱਲੇ ਹੀ ਸੀ ਨਾ ਉਹ।
ਹੋਰ ਹਾਂ, ਇਕੱਲਾ ਹੀ ਸੀ।
ਘਰ ਪੱਟਿਆ ਗਿਆ ਸ਼ੇਰਾ ਉਹਨਾਂ ਦਾ ਤਾਂ, ਕੱਲਾ ਜਵਾਕ ਸੀ, ਬਾਹਲਾ ਮਾੜਾ ਕੰਮ ਹੋਇਆ।
ਬਾਈ ਕਈ ਤਾਂ ਨਾ ਅਮੀਰ ਘਰਾਂ ਦੇ ਮੁੰਡੇ ਸ਼ੌਂਕ ਨੂੰ ਨਸ਼ਾ ਕਰਦੇ ਨੇ, ਪਰ ਕਈ ਜਿਹੜੇ ਜ਼ਿੰਦਗੀ ਤੋਂ ਭਟਕੇ ਹੋਏ ਨੇ ਉਹ ਵੀ ਨਸ਼ੇ 'ਚ ਪੈ ਜਾਂਦੇ ਨੇ। ਪਰ ਬਈ ਕਈ ਮੁੰਡੇ ਤਾਂ ਜ਼ਿਆਦਾ ਪੜ੍ਹੇ ਲਿਖੇ ਹੋਣ ਕਰਕੇ ਨੌਕਰੀਆਂ ਮਿਲਦੀਆਂ ਨਹੀਂ, ਡਿਪਰੈਸ਼ਨ 'ਚ ਵਗ ਜਾਂਦੇ ਨੇ, ਨਸ਼ਾ ਕਰਨ ਲੱਗ ਜਾਂਦੇ ਨੇ। ਅੱਸੀ ਪਰਸੈਂਟ ਮੁੰਡੇ ਨੇ ਜਿਹੜੇ ਪਰੇਸ਼ਾਨੀ ਕਰਕੇ ਨਸ਼ਾ ਕਰਦੇ ਨੇ।
ਹਾਂ Gogi, ਸਹੀ ਹੈ ਗੱਲ ਤੇਰੀ। ਜਵਾਕ ਪੜ੍ਹ ਲਿਖ ਬਾਹਲੇ ਗਏ, ਨੌਕਰੀਆਂ ਮਿਲਦੀਆਂ ਨਹੀਂ, ਫਿਰ ਇਹੀ ਕੁਛ ਕਰਨਗੇ।
ਪਰ ਜ਼ਿੰਦਗੀ 'ਚ ਮਾੜਾ ਚੰਗਾ ਟਾਈਮ ਆਉਂਦਾ ਹੀ ਰਹਿੰਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨਸ਼ੇ ਤੇ ਲੱਗ ਜਾਈਏ। ਮੰਨ ਲਓ ਜੇ ਆਪਣੇ ਤੇ ਮਾੜਾ ਟਾਈਮ ਆ ਹੀ ਗਿਆ, ਫਿਰ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਆਪਾਂ ਨਸ਼ੇ ਤੇ ਲੱਗਣਾ ਹੈਗਾ।
Gogi, ਉਹ ਤਾਂ ਇੱਕ ਵਾਰੀ ਨਸ਼ੇ ਦਾ ਟੀਕਾ ਲਾ ਕੇ ਮਰ ਜਾਂਦੇ ਆ, ਉਦੋਂ ਬਾਅਦ ਘਰ ਦੇ ਹਰ ਰੋਜ਼ ਮਰਦੇ ਨੇ।
ਉਹ ਚੱਲ ਬੱਸ ਕਰੋ, ਗੱਲਾਂ ਫੇਰ ਕਰ ਲਿਓ। ਐਂ ਕਰੋ, ਹੁਣ ਖੇਤ ਵਗ ਜਾਓ, ਮਿਸਤਰੀ ਨੂੰ ਸੱਦ ਕੇ ਨਾ ਮੋਟਰ ਦਿਖਾ ਦਿਓ, ਆਥਣੇ ਫਿਰ ਲਾਈਟ ਆਊਗੀ, ਜੀਰੀ ਲੇਟ ਹੋਈ ਜਾਂਦੀ ਹੈਗੀ।
ਚੱਲ Gogi, ਚੱਲੀਏ ਫਿਰ ਆਪਾਂ ਖੇਤ।
ਚੱਲ ਆ ਜਾ।
ਜਾਓ ਜਾਓ ਹੋਰ ਹੁਣ।
ਹੈਲੋ।
ਹੈਲੋ
ਹਾਂ ਬਈ Gogi.
ਗੁਰੀ, ਆ ਜਾਂਦਾ ਯਾਰ ਬਈ, ਲੇਟ ਹੋ ਜਾਂਗੇ ਯਾਰ, ਜੀਰੀ ਲਾਉਣ ਕਣੀਓ ਮੋਟਰ ਖੜੀ ਹੈਗੀ।
ਬਸ ਬਾਈ ਮੈਂ ਤੁਹਾਡੇ ਖੇਤਾਂ ਵੀ ਨਹੀਂ ਨਾ ਕਿਸੇ ਦੇ ਪਾਈ ਜਾਂਦਾ ਸੀ ਮੋਟਰ, ਬਸ ਪੰਜ ਸੱਤ ਮਿੰਟਾਂ ਦਾ ਕੰਮ ਆ, ਬਸ ਮੈਂ ਪੰਜ ਸੱਤ ਮਿੰਟਾਂ 'ਚ ਹੀ ਆ ਗਿਆ ਤੇਰੇ ਕੋਲ।
ਆ ਜਾ ਮਾੜਾ ਛੇਤੀ ਆ ਜੀ ਫਿਰ।
ਠੀਕ ਆ ਬਈ, ਬਸ ਪੰਜ ਸੱਤ ਮਿੰਟ ਤੱਕ ਆ ਗਿਆ।
ਆ ਜਾ ਆ ਜਾ।
ਕੀ ਕਹਿੰਦਾ ਬਾਈ ਗੁਰੀ?
ਆ ਗਿਆ, ਕਹਿੰਦਾ ਮੈਂ ਤੁਹਾਡੇ ਖੇਤਾਂ ਕਣੀ ਆਈ ਜਾਂਦਾ, ਕਹਿੰਦਾ ਪੰਜ ਸੱਤ ਮਿੰਟਾਂ 'ਚ ਆ ਗਿਆ ਬਸ।
ਆ ਖੜਿਆ ਮੈਨੂੰ ਲੱਗਦਾ।
ਆ ਗਿਆ ਬਾਈ ਗੁਰੀ?
ਕੀ ਹਾਲ ਆ ਬਾਈ?
ਠੀਕ ਠਾਕ ਬਾਈ, ਵਧੀਆ।
ਕੀ ਹਾਲ ਹੈ?
ਕੀ ਹਾਲ ਆ Gogi? ਕੀ ਗੱਲ ਹੋ ਗਈ?
ਪਤਾ ਨਹੀਂ ਬਾਈ ਯਾਰ, ਚਲਾਈ ਚੱਲੀ ਨਹੀਂ ਹੈਗੀ, ਕੇਰਾਂ ਥੋੜਾ ਜਿਹਾ ਪਾਣੀ ਕੱਢਿਆ ਹੈਗਾ।
ਅੱਛਾ, ਹਾਂ
ਉਹ ਯਾਰ ਅਸੀਂ ਬਾਗੇ ਸ਼ਹਿਰ ਆ, ਮੈਂ ਤੇ ਬਾਪੂ ਆਉਂਦੇ ਨੂੰ ਬਾਈ ਕਹਿੰਦਾ ਮੋਟਰ ਨਹੀਂ ਚੱਲਦੀ ਆਪਣੀ ਤਾਂ।
ਚੱਲ ਦੇਖਦਾ ਮੈਂ।
ਦੇਖੀ ਬਾਈ ਚੈੱਕ ਕਰਕੇ ਯਾਰ, ਉੱਤੋਂ ਝੋਨੇ ਦਾ ਸੀਜ਼ਨ ਆਇਆ ਪਿਆ ਹੈਗਾ।
ਹੂੰ ਹੂੰ ਬਾਹਲੀਆਂ ਖਰਾਬ ਹੋ ਰਹੀਆਂ ਨੇ ਘਰਾਂ ਦੀਆਂ ਮੋਟਰਾਂ ਅੱਜ ਕੱਲ੍ਹ ਤਾਂ। Gogi ਸੱਚ ਸੱਚ ਕੱਟਦੀ ਸੀ ਉਧਰੋਂ?
ਹਾਂ, ਕੱਟੀ ਹੋਈ ਆ ਸੁੱਚ ਤਾਂ।
ਮਤਲਬ ਯਾਰ ਆਹ ਤਾਰਾਂ ਨਹੀਂ ਤਾਰਾਂ ਨਹੀਂ ਚੱਲਦੀਆਂ ਦੋ ਯਾਰ, ਮੈਨੂੰ ਲੱਗਦਾ ਮੱਚ ਗਈ ਯਾਰ ਇਹ।
ਅੱਛਾ ਬਾਈ ਯਾਰ,
ਹੋਰ
ਫਿਰ ਹੁਣ ਤਾਂ ਕੱਢਣੀ ਪਊਗੀ ਨਾ
ਹੋਰ ਇਹ ਤਾਂ ਕੱਢਣੀ ਪਊਗੀ ਹੁਣ।
ਬਾਈ। ਕਦੋਂ ਵਿਹਲਾ ਹੋ ਜੂ ਫਿਰ ਤੇਰਾ ਉਹ ਕੜੂਕਾ ਜਾ ਉਧਰੋਂ?
ਬਸ ਦਸ ਕੁ ਮਿੰਟ ਦਾ ਕੰਮ ਹੀ ਆ ਉਧਰ, ਤੁਸੀਂ ਲੈ ਆਓ ਸਾਰਾ ਕੁਝ ਸਮਾਨ ਸਮੂਨ।
ਸਮਾਨ ਤਾਂ ਫਿਰ ਮੋਟਰ ਜੇ ਕੱਢੇਗਾ ਤੇਰੇ ਕੋਲ ਲਿਆਵਾਂਗੇ, ਤੂੰ ਹੀ ਪਾ ਦੀ ਯਾਰ ਉੱਥੋਂ ਲਿਆ ਕੇ ਫਿਰ ਸਾਰਾ ਕੁਝ।
ਚੱਲ ਫਿਰ ਐਂ ਕਰ ਲਿਓ।
ਫਿਰ ਕੱਢ ਲੈਣੇ ਬਾਜੂ, ਤੇਰਾ ਆ ਗਿਆ ਉਹ ਫੋਨ ਕਰਦੀ।
ਹਾਂ ਹਾਂ, ਬਸ ਉਧਰ ਦਸ ਕੁ ਮਿੰਟ ਤੱਕ ਵਿਹਲੇ ਹੋ ਜਾਣਗੇ, ਮੈਂ ਤੈਨੂੰ ਫੋਨ ਮਾਰ ਦੂੰਗਾ ਉਦੋਂ।
ਬਸ ਠੀਕ ਆ ਬਾਈ ਫਿਰ।
ਚੰਗਾ ਬਾਈ।
ਨੀ ਵੀਰਪਾਲ।
ਆ ਗਏ ਮੰਮੀ?
ਹਾਂ ਪੁੱਤ ਆ ਗਈ।
ਪਾਣੀ ਲਿਆਵਾਂ ਤੁਹਾਡੇ ਖਾਤਰ?
ਨਾ ਪੁੱਤ, ਪਾਣੀ ਪੀ ਪੀ ਤਾਂ ਨਾ ਮੇਰਾ ਢਿੱਡ ਭਰ ਗਿਆ। Gogi ਤੇ ਬਾਪੂ ਆ ਗਏ?
ਹਾਂ ਮੰਮੀ, ਆ ਗਏ ਸੀ Gogi ਤੇ ਬਾਪੂ ਜੀ। ਉਹ ਨਾ ਆਪਣੀ ਮੋਟਰ ਖਰਾਬ ਹੋ ਗਈ, Gogi ਤੇ ਅਵਤਾਰ ਤਾਂ ਉੱਥੇ ਗਏ ਹੋਏ ਨੇ, ਬਾਪੂ ਜੀ ਮੱਲਾ ਸੱਥ ਚ ਵਗ ਗਏ।
ਲੈ ਦੱਸ, ਨਵੇਂ ਤੋਂ ਨਵਾਂ ਨੁਕਸਾਨ ਹੋਈ ਜਾਂਦਾ ਹੈ, ਜਵਾਕਾਂ ਦੀ ਜਾਨ ਸੂਈ ਤੇ ਟੰਗੀ ਪਈ ਹੈ।
ਮੰਮੀ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਪੁੱਤ, ਕੀ ਗੱਲ ਕਰਨੀ ਤੀ?
ਮੈਂ ਤਾਂ ਐਂ ਕਹਿੰਦੀ ਸੀ ਵੀ ਆਪਣਾ ਹੱਥ ਵੀ ਤੰਗ ਹੈ ਹਨਾ, ਆਪਣਾ ਸਾਰਾ ਚੁੱਲ੍ਹੇ ਦਾ ਖਰਚਾ ਵੀ ਖੇਤੀ ਤੋਂ ਚੱਲਦਾ ਗਾ। ਮੈਂ ਸਿਲਾਈ ਦਾ ਕੰਮ ਚਲਾ ਲੈਂਦੀ ਆ, ਨਾਲੇ ਮੰਮੀ ਆਪਾਂ ਨੂੰ ਸੌਖਾ ਹੋ ਜੂ। ਸਿਲਾਈ ਕਰਨ ਨਾਲ ਆਪਾਂ ਸਾਰਾ ਖਰਚਾ ਤਾਂ ਨਹੀਂ ਕੱਢ ਸਕਦੇ, ਆਪਾਂ ਰਸੋਈ ਦਾ ਖਰਚਾ ਕੱਢ ਲਾਂਗੇ।
ਪੁੱਤ ਤੂੰ ਇੰਨਾ ਕੰਮ ਕਿਵੇਂ ਕਰੇਂਗੀ? ਨਾਲੇ ਤਾਂ ਤੈਨੂੰ ਰਸੋਈ ਦਾ ਕਰਨਾ ਪੈਂਦਾ, ਨਾਲੇ ਉਧਰ ਤੈਨੂੰ ਪਸ਼ੂਆਂ ਦਾ ਕਰਨਾ ਪੈਂਦਾ। ਤੂੰ ਔਖੀ ਹੋਵੇਂਗੀ ਇੰਨਾ ਕੰਮ ਕਰਦੀ, ਮੈਥੋਂ ਤਾਂ ਦੇਖ ਕੁਛ ਹੁੰਦਾ ਨਹੀਂਗਾ।
ਕੋਈ ਨਾ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ? ਹੁਣ ਜਿਹੜੀਆਂ ਕੁੜੀਆਂ ਨੌਕਰੀ ਕਰਦੀਆਂ ਨੇ, ਸਵੇਰੇ ਸਾਰਾ ਘਰ ਦਾ ਕੰਮ ਕਰਕੇ ਨੌਕਰੀ ਕਰਨ ਜਾਂਦੀਆਂ ਨੇ, ਫੇਰ ਸ਼ਾਮ ਨੂੰ ਆ ਕੇ ਫੇਰ ਕਰਦੀਆਂ ਨੇਗੀਆਂ ਕੰਮ। ਮੈਂ ਆਪੇ ਕੰਮ ਕਰ ਲਿਆ ਕਰੂੰਗੀ, ਨਾਲੇ ਮੈਂ ਸਿਲਾਈ ਦਾ ਕਰ ਲੂੰਗੀ। ਤੁਸੀਂ ਨਾ ਇੰਨਾ ਕੁ ਜ਼ਰੂਰ ਕਰਿਓ, ਇੱਕ ਦੋ ਜਾਣੀਆਂ ਨੂੰ ਬਾਹਰ ਕਹਿ ਦਿਓ ਵੀ ਵੀਰਪਾਲ ਨਾ ਸਿਲਾਈ ਕਰਨ ਲੱਗੀ, ਫੇਰ ਆਪਣਾ ਕੰਮ ਚੱਲ ਪਊਗਾ।
ਹੇ ਵਾਹਿਗੁਰੂ, ਮੈਨੂੰ ਨਾ ਧੀਆਂ ਵਰਗੀ ਨੂੰਹ ਦੇਤੀ, ਜਿਹੜੀ ਇਕੱਠੇ ਹੋਣ ਦੇ ਬਾਵਜੂਦ ਵੀ ਘਰ ਚ ਐਂ ਕਹਿੰਦੀ ਹੈ ਵੀ ਮੈਂ ਆਹ ਕੰਮ ਕਰਾਂ, ਆਹ ਕੰਮ ਕਰਾਂ। ਪੁੱਤ ਦਾਲ ਪਾਣੀ ਦਾ ਮੈਂ ਕਰ ਲਿਆ ਕਰੂੰਗੀ, ਹੈਂ ਰੋਟੀ ਤਾਂ ਦੇਖ ਮੈਥੋਂ ਖੜ ਕੇ ਪੱਕਦੀ ਨਹੀਂ ਹੈਗੀ। ਜੇ ਤੂੰ ਸਿਲਾਈ ਦਾ ਕੰਮ ਤੋਰਨਾ ਹੈ, ਤੇਰੀ ਮਰਜ਼ੀ ਹੈ, ਤੋਰ ਲੈ।
ਚੱਲ ਮੰਮੀ, ਮੈਨੂੰ ਨਾ ਤੁਹਾਡਾ ਸਾਥ ਚਾਹੀਦਾ ਹੈਗਾ।
ਹੋਰ ਪੁੱਤ, ਮੈਂ ਤੇਰੀ ਪੂਰੀ ਮਦਦ ਕਰੂੰਗੀ।
ਉਹ ਕਿਉਂ, ਕੀ ਕਹਿੰਦਾ ਮਿਸਤਰੀ?
ਮਿਸਤਰੀ ਨਾਲ ਕੀ ਕਹਿਣਾ ਸੀ ਬਾਪੂ, ਜਦੋਂ ਕਿਸਮਤ ਹੀ ਮਾੜੀ ਹੋਵੇ ਨਾ, ਮੋਟਰ ਤਾਂ ਮੱਚ ਗਈ, ਨਵੀਂ ਲਿਆਉਣੀ ਪਊਗੀ।
ਹਾਂ,
ਤੂੰ ਐਂ ਕਰ, Gogi ਨੂੰ ਲੈ ਜਾ ਨਾਲ, ਆੜਤੀਏ ਤੋਂ ਪੈਸੇ ਫੜ ਲਿਓ।
ਆੜਤੀ ਦੇ ਤਾਂ ਪਹਿਲਾਂ ਕਿੰਨੇ ਪੈਸੇ ਖੜੇ ਨੇ ਦੇਣ ਵਾਲੇ ਯਾਰ।
ਉਹ ਚੱਲ ਕੋਈ ਗੱਲ ਨਹੀਂ, ਤੂੰ ਚੱਕ ਮੋਟਰਸਾਈਕਲ, ਆਪਾਂ ਚੱਲੀਏ, ਮੈਂ ਆਪੀ ਗੱਲ ਕਰ ਲੂੰਗਾ।
ਲੈ ਚੱਲ ਆ ਜਾ ਫਿਰ।
ਲੈ Gogi,
ਲੈ ਕੇ ਚੱਲ ਮੈਨੂੰ ਕਿਰਾ, ਕੋਈ ਨਹੀਂ।
ਛੇਤੀ ਮੁੜਾਇਓ ਫਿਰ, ਮੈਂ ਮਿਸਤਰੀ ਨੂੰ ਕਹਿ ਕੇ ਰੱਖ ਲੂੰਗਾ ਉਹ ਸਮਾਨ ਜਾਂ ਉੱਥੇ ਹੀ ਖੜਾ ਰਹੂ ਕੜੂਕਾ ਜਾ ਉਹਦਾ।
ਬਸ ਆ ਗਏ ਅਸੀਂ ਤਾਂ।
ਹਾਂ ਬਸ ਆਉਣ ਜਾਣੀ ਆ, ਕੋਈ ਨਹੀਂ, ਟਾਈਮ ਪਾਈ ਤੂੰ ਫਿਰ ਕੀ ਹੈਗਾ।
ਚੱਲ।
ਆ ਗਏ Gogi?
ਹਾਂ ਬਈ, ਆ ਗਏ। ਉਹ ਕੰਮ ਬਣ ਗਿਆ ਆਪਣਾ ਪੈਸਿਆਂ ਵਾਲਾ।
ਚੱਲ ਇਹ ਤਾਂ ਵਧੀਆ ਹੋਇਆ ਫਿਰ। ਚੱਲ ਆਪਾਂ ਚੱਲੀਏ ਕਿ ਚਾਹ ਦੀ ਘੁੱਟ ਪੀ ਜੀਏ?
ਚਾਹ ਪੀ ਕੇ ਬਾਗ ਚੱਲਾਂਗੇ।
ਪੁੱਤ, ਰੋਟੀ ਪਾਣੀ ਖਾ ਕੇ ਜਾਇਓ, ਕਈ ਵਾਰੀ ਉੱਥੇ ਟਾਈਮ ਲੱਗ ਜਾਂਦਾ ਹੁੰਦਾ ਹੈਗਾ।
ਨਹੀਂ, ਅਸੀਂ ਤਾਂ ਚਾਹ ਹੀ ਪੀਵਾਂਗੇ, ਰੋਟੀ ਨਹੀਂ ਖਾਂਦੇ ਅਸੀਂ, ਲੇਟ ਵਾਲੇ ਹੋ ਜਾਂਗੇ।
ਕੋਈ ਨਾ ਮੰਮੀ, ਰੋਟੀ ਤਾਂ ਆ ਕੇ ਖਾ ਲਾਂਗੇ, ਹਜੇ ਭੁੱਖ ਨਹੀਂ ਹੈਗੀ। ਤੇ ਉਹ ਮੁੰਡੇ ਦਾ ਕਰਤਾ ਸੰਸਕਾਰ?
ਹਾਂ ਪੁੱਤ, ਸੰਸਕਾਰ ਤਾਂ ਕਰਤਾ। ਮਾਂ ਪਿਓ ਨਾ ਰੋਂਦੇ ਝੱਲੇ ਨਹੀਂ ਜਾਂਦੇ ਸੀ। ਮੈਂ ਤਾਂ ਸੋਨੂੰ ਵੀ ਕਹਿਨੀ ਆ, ਇਹ ਰਾਹ ਨਾ ਪੈ ਜੇ ਕਿਤੇ, ਮਗਰੋਂ ਮਾਂ ਪਿਓ ਦਾ ਬਹੁਤ ਔਖਾ ਹੋ ਜਾਂਦਾ ਹੈਗਾ।
ਨਾ ਨਾ ਮੰਮੀ, ਤੂੰ ਫਿਕਰ ਨਾ ਕਰ ਇਹਦਾ।
ਪੁੱਤ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਖਾਤਰ।
ਮੰਮੀ, ਚਾਹ ਤੂੰ ਬਣਾ ਕੇ ਰੱਖ ਦੀ, ਅਸੀਂ ਆਪੇ ਹੀ ਲੈ ਲੈ ਜਾਂਗੇ ਆ ਕੇ, ਹੁਣ ਸਾਨੂੰ ਟਾਈਮ ਲੱਗ ਜੂਗਾ।
ਚੱਲ ਮੈਂ ਬਣਾਉਣੀ ਆ ਚਾਹ।
ਚੱਲ ਆ ਜਾ Gogi ਯਾਰ, ਆਪਾਂ ਲੇਟ ਹੋਈ।
ਚੱਲ ਬਈ, ਚੱਲ ਚੱਲ।
ਲੈ shinder ਕੋਲ ਜਾਂਦੀ ਹੈਗੀ, ਹੁਣ ਪੁੱਛਦੀ ਆ ਵੀ ਲੰਬਰਦਾਰਾਂ ਨੇ ਨਾ ਖੰਡ ਪਾਠ ਦਾ ਭੋਗ ਆ, ਵੀ ਜਾਊਗੀ ਕਣਾ।
ਵੀਰਪਾਲ, ਆ ਪੁੱਤ ਦੇਖੀ ਕੌਣ ਆਇਆ ਬਾਹਰ।
ਦੇਖਦੀ ਆ ਮੰਮੀ। ਲੈ, ਬਲਜੀਤ ਚਾਚੀ ਆ। ਆਜੋ ਚਾਚੀ। ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋ?
ਹਾਂ, ਤੇਰੀ ਮੰਮੀ ਘਰੇ ਆ?
ਹਾਂ, ਘਰੀ ਨੇ, ਆਜੋ।
ਠੀਕ।
ਲੈ ਭੈਣ ਆਉਂਦੀ ਹੈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਹੋ ਠੀਕ ਹੋ?
ਠੀਕ ਆ ਰਾ ਭੈਣੇ, ਤੈਨੂੰ ਪਤੀ ਆ ਉਮਰ ਦੇ ਹਿਸਾਬ ਨਾਲ ਆਉਂਦੀ ਨੂੰ ਨਾ ਦਮ ਚੜ ਗਿਆ, ਗਿੱਟੇ ਗੋਡੇ ਜਵਾਬ ਦੇਗੀ।
ਸਭ ਦਾ ਇਹੀ ਹਾਲ ਹੈ ਭੈਣੇ। ਅੱਗੇ ਤਾਂ ਨਾ ਲੋਕ ਪੰਜ ਪੰਜ ਕਿਲੋਮੀਟਰ ਵਗ ਜਾਂਦੇ ਸੀ ਤੁਰ ਕੇ, ਹੁਣ ਤਾਂ ਇੱਥੇ ਤੱਕ ਨਹੀਂ ਤੁਰਿਆ ਜਾਂਦਾ ਹੈਗਾ। ਹੋਰ ਭੈਣੇ, ਮੁੰਡੇ ਬਹੂ ਦਾ ਆ ਜਾਂਦਾ ਫੋਨ?
ਹਾਂ ਭੈਣੇ, ਬਹੂ ਦਾ ਤੇ ਮੁੰਡੇ ਦਾ ਫੋਨ ਆ ਜਾਂਦਾਗਾ। ਮੈਂ ਤਾਂ ਐ ਪੁੱਛਣ ਆਈ ਸੀਗੀ, ਉਹ ਲੰਬਰਦਾਰਾਂ ਨੇ ਖੰਡ ਪਾਟਾ ਨਾ ਵੀ ਤੁਹਾਡੇ ਸੱਦਾ ਆਏਗਾ?
ਹਾਂ ਭੈਣੇ, ਆਇਆ ਹੈ ਸੱਦਾ ਤਾਂ। ਗੱਲ ਕਰ, ਬਾਪੂ ਪਤਾ ਨਹੀਂ ਕਿੱਧਰ ਵਗ ਗਿਆ, ਹੁਣ ਉਹਨੂੰ ਆ ਜਾਣ ਦੇ, ਉਹਨੂੰ ਭੇਜੂੰਗੀ। ਹੁਣ ਇੱਕ ਜਾਣੇ ਨੂੰ ਤਾਂ ਜਾਣਾ ਹੀ ਪਊ।
ਚਲੋ ਚਾਚੀ, ਤੁਸੀਂ ਕਰੋ ਗੱਲਾਂ, ਮੈਂ ਤੁਹਾਡੇ ਖਾਤਰ ਚਾਹ ਬਣਾ ਕੇ ਲਿਆਉਣੀ ਆ।
ਖੜ ਵੀਰਪਾਲ, ਮੈਂ ਤਾਂ ਪੁੱਤ ਚਾਹ ਪੀ ਕੇ ਆਈ ਸੀ, ਕਿਹੜਾ ਘਰ ਦੂਰ ਹੈਗਾ, ਇੱਥੋਂ ਤਾਂ ਆਈ ਆਂਗੀ।
ਨਹੀਂ ਚਾਚੀ ਜੀ, ਮੈਂ ਚਾਹ ਬਣਾਉਣੀ ਜਾਂਦੀ ਸੀ, ਚਲ ਹੁਣ ਤੁਸੀਂ ਆ ਗਏ, ਘੁੱਟ ਪਾਣੀ ਸੋਡਾ ਪਾ ਨੂੰ ਵਿੱਚ, ਕੌਣ ਕਿਸੇ ਦੇ ਖਾਣ ਜਾਂਦਾ, ਸਾਰਾ ਰਲੀ ਖਾਂਦੇ ਨੇ।
ਦੇਖ ਲੈ ਸ਼ਿੰਦਰੇ, ਵੀਰਪਾਲ ਦੀ ਕਿੰਨੀ ਸੋਚ ਵਧੀਆ ਹੈਗੀ, ਕਦੋਂ ਹੀ ਆਵਾਂ ਕੰਮ ਕਰਦੀ ਰਹਿੰਦੀ ਹੈਗੀ।
ਤੈਨੂੰ ਭੈਣੇ ਕਿਸੇ ਗੱਲ ਦਾ ਪਤਾ ਨਹੀਂ?
ਕੀ ਗੱਲ ਆ ਭੈਣੇ, ਮੈਂ ਤਾਂ ਸਮਝੀ ਨਹੀਂ ਗੱਲ।
ਸਾਡੇ ਤਾਂ ਵੀਹ ਸੂਟ ਆਏ ਪਏ ਨੇਗੇ, ਵੀਰਪਾਲ ਨੇ ਸਿਲਾਈ ਦਾ ਕੰਮ ਤੋਰ ਲਿਆ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਭੈਣੇ ਵੀ ਵੀਰਪਾਲ ਸਿਲਾਈ ਕਰਨ ਲੱਗ ਗਈ। ਆ ਆ ਗਈ ਵੀਰਪਾਲ, ਵਧਾਈਆਂ ਪੁੱਤ ਤੈਨੂੰ, ਤੈਂ ਕੰਮ ਤੋਰ ਲਿਆ, ਹੁਣ ਤਾਂ ਚਾਹ ਨਾ ਮੈਂ ਜ਼ਰੂਰ ਪੀ ਕੇ ਜਾਊਂਗੀ।
ਅੱਗੇ ਨਾ ਮੈਂ ਨਾਲ ਦੇ ਪਿੰਡ ਨਾ ਕੱਪੜੇ ਸਿਉਣੇ ਦੇ ਕੇ ਆਉਂਦੀ ਸੀ, ਉਹ ਤਾਂ ਮੈਨੂੰ ਤਾਂ ਬਾਹਲਾ ਸੁੱਖ ਹੋ ਗਿਆ ਵੀ ਤੂੰ ਸਿਲਾਈ ਕਰਨ ਲੱਗ ਗਈ। ਹੁਣ ਮੈਂ ਸਾਰਿਆਂ ਨੂੰ ਦੱਸੂੰਗੀ ਵੀ ਵੀਰਪਾਲ ਨਾ ਸਿਲਾਈ ਕਰਨ ਲੱਗ ਗਈ। ਨਾਲੇ ਨਾ ਮੈਂ ਬਹੂ ਦੇ ਕੱਪੜੇ ਸਿਮਾਉਣੇ ਨੇਗੇ, ਮਹੀਨੇ ਤੱਕ ਨਾ ਪੁੱਤ ਸਿਉਂ ਕੇ ਦੇ ਦੀ।
ਕੋਈ ਨਾ ਚਾਚੀ ਜੀ, ਕਦੋਂ ਮਰਜ਼ੀ ਦੇ ਜਿਓ, ਕਹੇ ਜਿਹਾ ਡਿਜ਼ਾਈਨ ਬਣਾਉਣਾ ਹੋਇਆ ਉਹ ਦੱਸ ਦਿਓ, ਉਹੋ ਜਿਹੀ ਬਣਾ ਦੂੰਗੀ।
ਕੋਈ ਨਾ ਭੈਣੇ, ਫੜਾ ਜੀ, ਬਥੇਰਾ ਸਿਉਂ ਦੂਗੀ ਕੱਪੜੇ, ਆਪਣੀ ਤਾਂ ਘਰ ਦੀ ਗੱਲ ਹੈਗੀ।
ਹੋਰ ਬਹੂ ਕਹਿੰਦੀ ਸੀਗੀ, ਕਹਿੰਦੀ ਦੋ ਛੂਟ ਲਿਆਉਣੇ ਨੇਗੇ, ਹੁਣ ਮੈਂ ਕਹੂੰਗੀ ਵੀ ਲਿਆ ਕੇ ਮੈਨੂੰ ਫੜਾਈ, ਮੈਂ ਵੀਰਪਾਲ ਨੂੰ ਸਿਉਣੇ ਦੇ ਕੇ ਆਉਂਗੀ।
ਲੈ Gogi, ਤਾਰਾਂ ਤਾਂ ਮੈਂ ਲਾਤੀਆਂ, ਸੁੱਚ ਛੱਡ ਕੇ ਆ ਤੂੰ, ਦੇਖੀਏ ਚਲਾ ਕੇ।
ਜਾ Gogi ਲਾ ਕੇ ਆ ਭੱਜ ਕੇ ਯਾਰ।
ਚੱਲ ਲਾ ਕੇ ਆਉਣਾ ਮੈਂ।
ਊਂ ਬਈ ਸੈੱਟ ਆ ਸਾਰਾ ਕੁਛ?
ਹਾਂ, ਇਧਰੋਂ ਸੈੱਟ ਆ ਸਾਰਾ ਕੁਝ, ਓਕੇ ਆ ਹੁਣ ਬਸ।
ਓ ਬਾਈ, ਉਹ ਲਾਤੀ ਸੁੱਚ, ਦੇਖੀ ਚੱਲ ਪਈ।
ਸੁੱਚ ਤਾਂ ਛੱਡਤੀ ਅਵਤਾਰ, ਮੈਨੂੰ ਲੱਗਦਾ ਲਾਈਟ ਨਹੀਂ ਹੈਗੀ ਯਾਰ।
ਲਾਈਟ ਤਾਂ ਮੈਨੂੰ ਐ ਲੱਗਦਾ ਬਈ ਦੋ ਵੱਜ ਗਏ, ਲਾਈਟ ਤਾਂ ਬਾਗੀ।
ਹਾਂ, ਫਿਰ ਲਾਈਟ ਵਗ ਗਈ ਹੁਣ। ਆਪਦੇ ਮੈਨੂੰ ਤਾਂ ਮੈਂ ਸਾਰਾ ਕੁਝ ਸਹੀ ਕਰਤਾ। ਤੂੰ ਐਂ ਕਰੀ ਫਿਰ, ਜਦੋਂ ਕੱਲ ਨੂੰ ਆ ਗਈ ਲਾਈਟ ਉਦੋਂ ਦੇਖ ਲਈ ਇਹਨੂੰ ਚਲਾ ਕੇ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਫੋਨ ਕਰਦੀ।
ਹਾਂ ਬਾਈ, ਚੱਕਰਾਂ ਦੀ ਆ ਬਾਈ ਪੁੱਠੇ ਸਿੱਧਿਆਂ ਦਾ।
ਹਾਂ ਹਾਂ
ਜੇ ਤਾਂ ਚੱਲ ਪਈ ਤਾਂ ਵੀ ਮੈਂ ਤੈਨੂੰ ਦੱਸ ਦੂੰਗਾ ਵੀ ਸਹੀ ਚੱਲ ਪਈ, ਨਹੀਂ ਫਿਰ ਤੂੰ ਆ ਕੇ ਮਾੜੀਆਂ ਮੋਟੀਆਂ ਤਾਰਾਂ ਸੈੱਟ ਕਰ ਜੀ।
ਹਾਂ, ਮੈਂ ਉਹ ਸਾਰਾ ਕੁਝ ਸੈੱਟ ਕੀਤਾ ਹੀ ਹੋਇਆਗਾ, ਬਸ ਜੇ ਕੋਈ ਗੱਲਬਾਤ ਹੋਈ ਮੈਨੂੰ ਫੋਨ ਕਰਦੀ।
ਠੀਕ ਆ ਬਾਈ, ਕੋਈ ਗੱਲ ਨਹੀਂ।
ਤੇ ਆਹ ਵਾਹਣ
ਇਹਦਾ ਬਾਣ ਜੈਲੇ ਕਾ ਬਾਈ।
ਉਹ ਐ ਤਾਂ ਮੈਨੂੰ ਵੀ ਪਤਾ ਜੈਲੇ ਕਾਗਾ, ਮੈਂ ਸੁਣਿਆ ਉਹ ਕਿੱਲਾ ਵੇਚਦਾਗਾ।
ਬਈ ਇਹ ਗੱਲ ਦਾ ਮੈਨੂੰ ਤਾਂ ਨਹੀਂ ਪਤਾ ਹੈਗਾ ਵੇਚਣ ਮੁੱਚਣ ਵਾਲੀ ਦਾ।
ਤੈਨੂੰ ਪਤਾ ਨਹੀਂ ਕੁਝ ਵੀ ਯਾਰ?
ਨਾ ਬਾਈ।
ਉਹ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ, ਤੁਹਾਡੇ ਨਾਲ ਲੱਗਦੀ ਆ ਜ਼ਮੀਨ, ਇਹ ਇਹ ਕਿੱਲਾ ਵੇਚਦਾ, ਤੁਸੀਂ ਲੈ ਲਓ ਨਾ।
ਦੇਖ ਲੈਂਦੇ ਆ ਬਾਈ, ਮੈਂ ਕਰ ਲੈਣਾ ਘਰੇ ਜਾ ਕੇ ਰਾਏ।
ਹੋਰ ਕਰ ਲਈ, ਨਾਲ ਲੱਗਦੀ ਜ਼ਮੀਨ ਮਸਾਂ ਮਿਲਦੀ ਹੁੰਦੀ ਹੈ।
ਹਾਂ ਬਾਈ, ਇਹ ਤਾਂ ਗੱਲ ਹੈਗੀ ਆ।
ਨਾਲੇ ਤੁਹਾਡੇ ਮੋਟਰ ਹੈਗੀ ਆ ਵਧੀਆ, ਪਾਣੀ ਲੱਗ ਜਾ ਕਰੂ ਉਹਨੂੰ।
ਜ਼ਮੀਨ ਵੀ ਵਧੀਆ। ਹਾਂ।
ਚੱਲ ਠੀਕ ਆ ਫਿਰ, ਚੰਗਾ ਜਾਨਾ ਮੈਂ।
ਚੰਗਾ ਬਾਈ, ਚੱਲ ਫਿਰ ਮੈਂ ਫੋਨ ਕਰੂੰਗਾ ਚੰਗਾ ਤੜਕੇ।
ਹਾਂ ਹਾਂ, ਠੀਕ ਆ ਬਾਈ।
ਚੱਲ ਠੀਕ ਆ ਬਾਈ।
ਆ ਗਏ ਮੰਮੀ?
ਹੋਰ ਆ ਗਈ।
ਕਿੰਨੇ ਕੁ ਨੇ ਦੇਤੀ ਸਿਲਾਈ?
ਕੀ ਪੁੱਛਦੀ ਐ, ਪੰਤਾਲੀ ਸੌ ਰੁਪਈਆ ਲੈਣਾ ਹੈਗਾ ਹੈ। ਜਿੱਧਰ ਜਾਂਦੇ ਆ ਉਹੀ ਨਾ ਕਰ ਦਿੰਦੀਆਂ ਨੇ, ਜਿੱਧਰ ਜਾਂਦੇ ਆ ਉਹੀ ਨਾ ਕਰ ਦਿੰਦੀਆਂ ਨੇ। ਆਹ ਚਾਰ ਸੌ ਰੁਪਈਆ ਦਿੱਤਾ ਹੈਗਾ।
ਮੰਮੀ ਐ ਕਿਵੇਂ ਸਰੂਗਾ? ਮਸਾਂ ਤਾਂ ਟਾਈਮ ਚੋਂ ਟਾਈਮ ਕੱਢ ਕੇ ਮੈਂ ਕੱਪੜੇ ਸਿਉਣੀ ਆ, ਲੋਕ ਪੈਸਿਆਂ ਪਿੱਛੇ ਜਵਾਬ ਦੇ ਦਿੰਦੇ ਨੇ।
ਨੀ ਵੀਰਪਾਲ ਹੈ, ਜੇ ਕਿਸੇ ਦੇ ਪੈਸੇ ਲੈਣ ਜਾਂਦੇ ਆ ਕਹੇ ਤਾਂ ਕੋਈ ਬਹਾਨਾ ਮਾਰ ਦਿੰਦੀਆਂ ਨੇ, ਕਦੇ ਕੋਈ ਬਹਾਨਾ ਮਾਰ ਦਿੰਦੀਆਂ ਨੇ। ਮੈਂ ਹੁਣ ਕਿਹਦੇ ਕਿਹਦੇ ਮਗਰ ਫਿਰੀ ਜਾਵਾਂ?
ਮੰਮੀ ਮੈਂ ਤਾਂ ਸਮਿਆਈ ਵੀ ਨਹੀਂ ਬਾਹਲੀ ਰੱਖੀ, ਸਾਰਾ ਢਾਈ ਸੌ ਤਾਂ ਰੁਪਈਆ ਗਾ, ਨਹੀਂ ਚਾਰ ਚਾਰ ਪੰਜ ਪੰਜ ਸੌ ਰੁਪਈਆ ਲਈ ਜਾਂਦੀਆਂ ਨੇਗੀਆਂ। ਚੱਲ ਮੈਂ ਤੁਹਾਡੇ ਖਾਤਰ ਘੁੱਟ ਚਾਹ ਬਣਾ ਕੇ ਲਿਆਉਣੀ ਆ।
ਪੁੱਤ Gogi ਤੇ ਅਵਤਾਰ ਨੂੰ ਆ ਜਾਣ ਦੇ ਹੈ, ਤੂੰ ਤਾਂ ਕੰਮ ਕਰ ਲੈ ਆਪਦਾ, ਚਾਹ ਤਾਂ ਮੈਂ ਬਣਾ ਦੂੰਗੀ। ਵੀਰਪਾਲ ਇੰਨੇ ਸੂਟ ਜੇ ਹੋਰ ਲਈ ਬੈਠੀ ਹੈ, ਕੌਣ ਦੇ ਗਿਆ?
ਇਹ ਚਾਚੀ ਬਲਜੀਤ ਦੇਗੀ ਮੰਮੀ।
ਅੱਛਾ,
ਹਾਂ।
ਮੰਮੀ ਚਾਹ ਹੈਗੀ ਐ?
ਲੈ Gogi ਮੰਜਾ ਇਧਰ ਕਰ ਲੈ।
ਚਾਹ ਤਾਂ ਮੈਂ ਬਣਾਉਣੀ ਹੁਣ।
ਕਿਹਦਾ ਫੋਨ?
ਹੈਲੋ।
ਹੈਲੋ।
ਹਾਂਜੀ, ਠੀਕ ਹੈ ਬਾਈ।
ਕੀ ਹਾਲ ਨੇ ਬਾਈ ਅਵਤਾਰ? ਉਹ ਬਾਈ ਮੈਂ ਨਾ ਇੱਕ ਗੱਲ ਜੀ ਕਰਨੀ ਸੀ ਯਾਰ।
ਬਾਈ ਕੌਣ ਬੋਲਦਾ?
ਮੈਂ ਜੈਲਾ।
ਅੱਛਾ ਅੱਛਾ, ਹਾਂ ਬਾਈ।
ਉਹ ਮੈਂ ਕਹਿੰਦਾ ਸੀ ਯਾਰ, ਮੈਂ ਨਾ ਜ਼ਮੀਨ ਵੇਚਣਾ ਹੈ, ਤੁਸੀਂ ਲੈਣੀ ਹੈਗੀ?
ਹਾਂ
ਪਰ ਮੈਨੂੰ ਆਏ ਸੀਗਾ ਤੁਹਾਡੇ ਨਾਲ ਲੱਗਦੀ ਹੈਗੀ ਵੀ ਦੇਖ ਲਓ ਜੇ ਬਣਦਾ ਤੁਹਾਡਾ ਜੀ ਕਰਦਾ।
ਹਾਂ ਬਾਈ, ਜ਼ਮੀਨ ਤਾਂ ਲੈਣੀ ਹੈਗੀ ਯਾਰ, ਮੈਂ ਹਰੇ ਨਾ ਘਰੇ ਗੱਲ ਨਹੀਂ ਕਰੀ ਹੈਗੀ, ਮੈਂ ਸ਼ਾਮ ਨੂੰ ਨਾ ਘਰੇ ਗੱਲ ਕਰਕੇ ਦੱਸ ਦੂੰਗਾ ਤੈਨੂੰ।
ਅੱਛਾ, ਉਹ ਤਾਂ ਠੀਕ ਹੈ।
ਹਾਂ
ਉਹ ਤੁਸੀਂ ਸਾਡੇ ਫਿਰ ਗੇਟ ਦੇ ਖੇਤ ਦੇ ਗੁਆਂਢੀ ਆ ਗਏ ਯਾਰ, ਮੈਨੂੰ ਆਏ ਸੀ ਮਹਾ ਲੋਕਾਂ ਨਾਲੋਂ ਦਸ ਹਜ਼ਾਰ ਘੱਟ ਦੇ ਦੂੰਗਾ।
ਹਾਂ, ਕੋਈ ਗੱਲ ਨਹੀਂ, ਮੈਂ ਦੱਸ ਦੂੰਗਾ ਤੇ ਤੈਨੂੰ। ਕੋਈ ਨਹੀਂ, ਮੈਂ ਸ਼ਾਮ ਨੂੰ ਫੋਨ ਕਰ ਦੇਣਾ ਹੈਗਾ। ਊਂ ਤਾਂ ਮੈਂ ਗੁਰੀ ਨੇ ਵੀ ਕਿਹਾ ਸੀਗਾ ਮੈਨੂੰ।
ਅੱਛਾ ਅੱਛਾ, ਹਾਂ।
ਚੱਲ ਕੋਈ ਨਹੀਂ, ਮੈਂ ਦੱਸਦਾ ਤੈਨੂੰ ਫਿਰ।
ਠੀਕ ਆ ਬਾਈ, ਠੀਕ।
ਕਿਹਦਾ ਫੋਨ ਸੀ ਬਾਈ?
ਫੋਨ ਤਾਂ ਜੈਲੇ ਦਾ ਸੀਗਾ, ਜ਼ਮੀਨ ਬਾਰੇ ਕਹਿੰਦਾ ਸੀਗਾ।
ਹਾਂ, ਅੱਛਾ, ਫਿਰ ਕੀ ਕਿਹਾ ਤੂੰ?
ਕਹਿਣਾ ਤਾਂ ਕੀ ਸੀ ਯਾਰ, ਨਾਲ ਲੱਗਦੀ ਜ਼ਮੀਨ ਕਿੱਥੇ ਮਿਲਦੀ ਹੈਗੀ।
ਹੂੰ, ਨਾਲ ਲੱਗਦੀ ਤਾਂ ਕੀ ਕਰਾਂਗੇ ਬਾਈ, ਫਿਰ ਪੈਸੇ ਵੀ ਚਾਹੀਦੇ ਨੇ ਆਪਾਂ ਨੂੰ।
ਕੋਈ ਨਹੀਂ ਯਾਰ, ਤੂੰ ਟੈਨਸ਼ਨ ਨਾ ਲੈ, ਮੈਂ ਮੱਝ ਵਾਸਤੇ ਰੱਖੇ ਸੱਤਰ ਕੁ ਹਜ਼ਾਰ ਤਾਂ ਕੁਛ ਆੜਤੀ ਉੜਤੀ ਤੋਂ ਫੜ ਲਾਂਗੇ, ਪਰ ਜ਼ਮੀਨ ਨਹੀਂ ਹੱਥੋਂ ਜਾਣੀ ਚਾਹੀਦੀ।
ਚੱਲ ਫਿਰ ਆਪਾਂ ਐਂ ਕਰਾਂਗੇ, ਬਾਪੂ ਨਾਲ ਸਲਾਹ ਕਰ ਲਾਂਗੇ, ਨਾਲੇ ਥੋੜਾ ਬਹੁਤਾ ਕਿਤੋਂ ਕਰਜ਼ਾ ਚੱਕ ਲਾਂਗੇ।
ਉਹ ਕੀ ਗੱਲ ਹੋ ਗਈ, ਕਿਉਂ ਰੌਲਾ ਪਾਈ ਜਾਂਦੇ ਹੋ?
ਗੱਲ ਤਾਂ ਕੋਈ ਨਹੀਂ ਬਾਪੂ, ਨਾ ਹੀ ਕੋਈ ਰੌਲਾ ਪਾਇਆ। ਉਹ ਜੈਲੇ ਦੀ ਜ਼ਮੀਨ ਦਾ ਕੀ ਕਰਨਾ ਹੈਗਾ, ਉਹਦਾ ਫੋਨ ਆਇਆ ਸੀਗਾ, ਦੋ ਕੁ ਲੱਖ ਨੂੰ ਕਿੱਲਾ ਕਹਿੰਦਾ ਹੈਗਾ ਉਹ। ਸੱਤਰ ਹਜ਼ਾਰ ਤਾਂ ਆਪਣੇ ਕੋਲੇ ਹੈਗਾ ਹੈਗਾ, ਬਾਕੀ ਜਾਂ ਤਾਂ ਫਿਰ ਆੜਤੀ ਤੋਂ ਫੜ ਲੈਂਦੇ ਆ, ਨਹੀਂ ਕੋਈ ਕਰਜ਼ਾ ਹੋਰ ਚੱਕ ਲੈਂਦੇ ਆ, ਜਾਂ ਕਿਸੇ ਰਿਸ਼ਤੇਦਾਰ ਤੋਂ ਪੁੱਛ ਲੈਂਦੇ ਆ।
ਹਾਂ ਬਾਪੂ, ਨਾਲ ਲੱਗਦੀ ਜ਼ਮੀਨ ਤਾਂ ਕਿਤੇ ਵੀ ਨਹੀਂ ਮਿਲਦੀ, ਨਾਲੇ ਸਾਨੂੰ ਹੌਸਲਾ ਹੋ ਜਾਊਗਾ ਵੀ ਅਸੀਂ ਸਾਰਾ ਕੁਝ ਬਣਾਇਆ ਹੀ ਹੈ, ਖਰਾਬ ਨਹੀਂ ਕੀਤਾ।
ਚੱਲ ਪੁੱਤ, ਚੰਗੀ ਗੱਲ ਐ, ਦੋ ਖੁੱਡ ਨਾਲ ਰਲਣਗੇ।
ਐਵੇਂ ਨਾਲੇ ਜੇ ਕਿਸੇ ਨੇ ਹੋਰ ਖਰੀਦ ਲਈ ਨਾ ਉਹ ਜ਼ਮੀਨ, ਨਾਲੇ ਤਾਂ ਅਗਲਾ ਵੱਟਾਂ ਵੱਢੂਗਾ, ਨਾਲੇ ਆਪਣੇ ਨਾਲ ਸਾਰਾ ਦਿਨ ਉਹਦੀ ਲੜਾਈ ਰਿਹਾ ਕਰੂਗੀ।
ਹਾਂ ਭਾਈ ਸ਼ਿੰਦਰੇ, ਸਹੀ ਹੈ ਤੁਹਾਡੀ ਸਾਰਿਆਂ ਦੀ ਗੱਲ, ਇਹ ਆਪਾਂ ਹੀ ਲੈ ਲੈਨੇ ਆ।
ਐਂ ਕਰਦੇ ਆ, ਕਿਰਾਂ ਬਿਆਨਾ ਕਰ ਲੈਂਦੇ ਆਂਗੇ, ਸੱਤਰ ਅੱਸੀ ਹਜ਼ਾਰ ਰੁਪਇਆ ਬਿਆਨੇ ਦਾ ਬਣੂਗਾ। ਉਹ ਮੱਝ ਵਾਲੇ ਪਏ ਐ, ਮਹੀਨੇ ਦਾ ਟਾਈਮ ਲੈ ਲਾਂਗੇ, ਫਿਰ ਕੋਈ ਉਹਨੂੰ ਪ੍ਰਬੰਧ ਹੋ ਜਾਊਗਾ।
ਹਾਂ ਪੁੱਤ, ਹਾਂ ਹੀ ਕਰ ਲੈਨੇ ਆ, ਜਿਵੇਂ ਤੁਹਾਨੂੰ ਠੀਕ ਲੱਗਦਾ।
ਕੋਈ ਗੱਲ ਨਹੀਂ ਮੰਮੀ, ਤੰਗੀਆਂ ਫੰਗੀਆਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ, ਪੂਰਾ ਔਖੇ ਹੋ ਕੇ ਸਾਰ ਲਾਂਗੇ। ਨਾਲੇ ਮਾੜਾ ਵੀ ਕੀ ਆ ਮੰਮੀ, ਸਵੇਰ ਨੂੰ Gogi ਦਾ ਵਿਆਹ ਕਰਨਾਗਾ, ਆਪਾਂ ਕਹਿੰਦੇ ਤਾਂ ਹੋ ਜਾਂਗੇ ਵੀ ਭਾਈ ਕਿੱਲਾ ਅਸੀਂ ਬਹਿ ਲਿਆਗਾ, ਢਾਈ ਢਾਈ ਕਿੱਲੇ ਵਾਹਣ ਦੇ ਆਉਂਦੇ ਨੇ ਇਹਨਾਂ ਨੂੰ।
ਵੀਰਪਾਲ, ਵਿਆਹ ਬੂਹ ਦਾ ਤਾਂ ਆਪਾਂ ਬਾਅਦ ਚ ਦੇਖਾਂਗੇ ਬਾਈ, ਪਹਿਲਾਂ ਆਪਾਂ ਜ਼ਮੀਨ ਲੈ ਲਈਏ। ਤੂੰ ਫੋਨ ਕਰ ਉਹਨੂੰ, ਨਾਲੇ ਆਪਾਂ ਇੱਕ ਦੋ ਰਿਸ਼ਤੇਦਾਰਾਂ ਨੂੰ ਫੋਨ ਕਰੀਏ, ਨਾਲੇ ਪਤਾ ਲੱਗ ਜੂ ਵੀ ਕੀ ਕਹਿੰਦੇ ਨੇ।
ਚੱਲ Gogi, ਮੈਂ ਨਾ ਫੁੱਫੜ ਨੂੰ ਫੋਨ ਲਾ ਕੇ ਦੇਖਦਾ ਫਿਰ।
ਲਾ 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 ਲਾ।
ਫੁੱਫੜ ਨੂੰ ਫੋਨ ਲਾ ਕੇ ਕੀ ਕਹਿੰਦਾ ਹੈਗਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਪੁੱਤਰਾ, ਕਿਵੇਂ ਆ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ।
ਆਪਣੇ ਨਾ ਨਾਲ ਲੱਗਦੀ ਜ਼ਮੀਨ ਸੀਗੀ ਇੱਕ ਕਿੱਲਾ, ਉਹਦਾ ਸੌਦਾ ਜਿਹਾ ਕਰਦੇ ਸੀਗੇ।
ਹਾਂ ਹਾਂ।
ਕੁਛ ਰੁਪਈਏ ਤਾਂ ਸਾਡੇ ਕੋਲੇ ਹੈਗੇ ਸੀ, ਕੁਛ ਰੁਪਈਏ ਘੱਟ ਸੀਗੇ, ਤੇ ਅਸੀਂ ਐਂ ਕਹਿੰਦੇ ਸਾਡੀ ਮਦਦ ਕਰਨ ਦੇ ਥੋੜ੍ਹੀ ਜਿਹੀ।
ਪੁੱਤਰਾ ਪੈਸੇ ਕਿੱਥੇ ਨੇ ਹੁਣ, ਮੈਂ ਤਾਂ ਆਪ ਟਰੈਕਟਰ ਲੈ ਕੇ ਹਟਿਆ ਹੁਣ।
ਚੱਲ ਠੀਕ ਆ ਫੁੱਫੜ ਜੀ, ਕੋਈ ਗੱਲ ਨਹੀਂ ਫਿਰ। ਚੱਲ ਹੋ
ਹਾਂ, ਤੂੰ ਮੈਨੂੰ ਪਹਿਲਾਂ ਦੱਸਦਾ, ਆਪਾਂ ਬਾਅਦ ਚ ਲੈ ਲਾਂਗੇ ਟਰੈਕਟਰ।
ਚੱਲ ਹੋ ਠੀਕ ਹੋ ਫਿਰ?
ਹਾਂ ਹਾਂ।
ਚੱਲ ਚੰਗਾ ਫੁੱਫੜ ਜੀ।
ਚੰਗਾ।
ਮੰਮੀ ਹੋਰਾਂ ਨਾਲ ਕਰਦਾ ਗੱਲ ਜਾ ਕੇ ਯਾਰ, ਫੁੱਫੜ ਦਾ ਜਵਾਬ ਦੇ ਗਿਆ।
ਕੀ ਬਣਿਆ ਪੁੱਤ?
ਮੰਮੀ, ਫੁੱਫੜ ਦਾ ਜਵਾਬ ਦੇ ਗਿਆ।
ਪੁੱਤ, ਆਪਾਂ ਕਿਸੇ ਨਾਲ ਜ਼ਬਰਦਸਤੀ ਤਾਂ ਨਹੀਂ ਕਰ ਸਕਦੇ। ਇਹਨਾਂ ਕੰਮਾਂ 'ਚ ਹੀ ਨਾ ਰਿਸ਼ਤੇਦਾਰ ਪਰਖੇ ਜਾਂਦੇ ਹੁੰਦੇ ਨੇਗੇ। ਆਪਾਂ ਉਦੋਂ ਦੇਖ ਲਓ ਉਹਨਾਂ ਦੀ ਬਥੇਰੀ ਮਦਦ ਕੀਤੀ। ਗੱਲ ਕਰ, ਅੱਜ ਕੱਲ੍ਹ ਅਗਲਾ ਗੁਣ ਨਹੀਂ ਜਾਣਦਾ।
ਕੀ ਗੱਲ ਹੋ ਗਈ ਭਾਈ? ਮੈਨੂੰ ਵੀ ਦੱਸ ਦਿਓ, ਕੀ ਗੱਲਾਂ ਕਰਦੇ ਹੋਗੇ?
ਗੱਲ ਕੀ ਹੋਣੀ ਸੀ ਬਾਪੂ, ਆਪ ਤਾਂ ਗਿੱਠ ਲੀਰ ਨਹੀਂ ਛੱਡਦੇ ਹੈਗੇ। ਅਵਤਾਰ ਨੇ ਫੱਫ- ਆਪਦੇ ਫੱਫੜ ਨੂੰ ਫੋਨ ਲਾਇਆ ਤੇ ਜਰਕ ਦੇ ਨੇ ਜਵਾਬ ਦੇਤਾ ਪੈਸਿਆਂ ਤੋਂ।
ਅੱਛਾ ਭਾਈ, ਤੁਸੀਂ ਫਿਰ ਐਂ ਕਰੋ, ਮੇਰੀ ਭੈਣ ਨੂੰ ਫੋਨ ਲਾਓ, ਮੈਂ ਗੱਲ ਕਰਦਾ।
ਲੈ ਬਾਪੂ, ਲਾ ਕੇ ਦੇਣਾ ਫੋਨ ਭੂਆ ਨੂੰ। ਲੈ ਆ ਗਿਆ ਫੋਨ।
ਹੈਲੋ।
ਹੈਲੋ ਭੈਣੇ, ਤਕੜੀ ਐ?
ਹੂੰ। ਹਾਂ, ਤੱਕ ਨਹੀਂ ਤੂੰ ਤੱਕਣਾ, ਹੋਰ ਸਾਰੇ ਠੀਕ ਠਾਕ?
ਹਾਂ ਹਾਂ ਭੈਣੇ, ਠੀਕ ਐ। ਉਹ ਮੈਂ ਨਾ ਇੱਕ ਗੱਲ ਕਰਨੀ ਸੀ। ਆਪਣੇ ਨਾ ਇੱਥੇ ਜੈਲੇ ਕਾ ਵਾਹਣ ਮਿਲਦਾ ਸੀ ਨਾਲ ਲੱਗਦਾ ਹੀ,
ਹਾਂ। ਹਾਂ।
ਅਤੇ ਉਹ ਕੁਛ ਕੁ ਪੈਸੇ ਤਾਂ ਹੈਗੇ ਨੇਗੇ ਅਤੇ ਕੁਛ ਕੁ ਐਂ ਸੀ ਵੀ ਥੋੜ੍ਹੇ ਜਿਹੇ ਘੱਟਦੇ ਸੀਗੇ, ਵੀ ਫੇਰ ਕਰ ਲਾਂਗੇ ਆਪਾਂ ਵਾਧਾ ਘਾਟਾ, ਤੁਹਾਨੂੰ ਫੇਰ ਦੇ ਦਾਂਗੇ, ਵੀ ਹੁਣ ਜੇ ਤੁਸੀਂ ਮੌਕੇ 'ਤੇ ਡੰਗ ਲਾ ਦਿਓ।
ਇਹ ਕੀ ਗੱਲ ਕਰਤੀ ਤੈਂ? ਤੁਸੀਂ ਕੀ ਸਾਨੂੰ ਮਦਦ ਨਹੀਂ ਦਿੱਤੀ ਸੀਗੀ? ਬਥੇਰਾ ਦੇ ਦਾਂਗੇ। ਮੇਰਾ ਮੁੰਡਾ ਬਾਹਰ ਆ, ਮੇਰਾ ਪੋਤਾ ਬਾਹਰ ਆ, ਦੱਸ ਮੈਨੂੰ ਕਿੰਨੇ ਦੇਣੇ ਨੇ ਤੈਨੂੰ ਪੈਸੇ?
ਪੈਸੇ ਤਾਂ ਭੈਣੇ ਬਸ ਲੱਖ ਡੇਢ ਲੱਖ ਰੁਪਈਆ ਚਾਹੀਦਾ ਗਾ।
ਕੋਈ ਦੋ ਲੱਖ ਤੱਕ ਦੇ ਦੂੰ, ਬਾਕੀ ਰਜਿਸਟਰੀ ਤੇ ਵੀ ਲੱਗਣਗੇ। ਦੋ ਲੱਖ ਲੈ ਜੀ ਮੈਥੋਂ ਫੜ ਕੇ ਜਦੋਂ ਮਰਜੀ।
ਹਾਂ ਭੈਣੇ, ਕੋਈ ਨਹੀਂ, ਧੰਨਵਾਦ ਤੇਰਾ, ਤੂੰ ਔਖੇ ਸਮੇਂ 'ਚ ਮੇਰਾ ਸਾਥ ਦੇ ਰਹੀ ਹੈਗੀ। ਮੇਰੇ ਨਾ ਹੁਣ ਬਸ ਦਿਮਾਗ ਤੋਂ ਬੋਝ ਹੀ ਹਲਕਾ ਕਰਤਾ ਤੂੰ ਹਾਂ ਕਹਿ ਕੇ ਤਾਂ।
ਇਹ ਜਿਹੀਆਂ ਗੱਲਾਂ ਕੀ ਹੁੰਦੀਆਂ ਨੇ? ਜੇ ਭੈਣ ਭਾਈ ਕਿਸੇ ਦੇ ਸਾਥ ਨਾ ਰਹੇ, ਫਿਰ ਉਹਦਾ ਫਾਇਦਾ ਕੀ ਹੋਇਆ ਭੈਣ ਭਾਈ ਦਾ? ਨਾ ਜੇ ਤੇਰੇ ਕੋਈ ਉਹ ਹੈਗਾ, ਕੋਈ ਨੀ, ਜਿੰਨੇ ਲੋੜ ਹੋਈ ਲੈ ਜੀ। ਨਾਲ ਲੱਗਦੀ ਜ਼ਮੀਨ ਤਾਂ ਮਸਾਂ ਮਿਲਦੀ ਹੁੰਦੀ ਹੈ। ਕੋਈ ਸੋਚ ਨਾ ਕਰੀ, ਜਿੰਨੇ ਲੋੜ ਹੈ ਉਹਨੇ ਲੈ ਜੀ ਪੈਸੇ ਤਾਂ। ਜੇ ਕਿਸੇ ਦਾ ਦੇਣਾ ਲੈਣਾ ਕਰਜ਼ਾ ਹੈਗਾ, ਉਹ ਵੀ ਲਾ ਦੀ ਲਿਜਾ ਕੇ ਮੈਥੋਂ, ਮੈਨੂੰ ਹੌਲੀ ਹੌਲੀ ਮੋੜ ਦਿਓ ਤੁਸੀਂ।
ਹਾਂ ਭੈਣੇ, ਕੋਈ ਨਹੀਂ, ਚੱਲ ਫਿਰ ਮੈਂ ਅਗਲੇ ਹਫ਼ਤੇ ਨਾ Gogi ਤੇ ਅਵਤਾਰ ਨੂੰ ਭੇਜੂੰਗਾ। ਲੈ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਹਰੇਕ ਬੰਦਾ ਨਾਲ ਨਹੀਂ ਖੜਦਾ ਹੁੰਦਾ ਤੇ ਹਰੇਕ ਪਿੱਛੇ ਨਹੀਂ ਹਟਦਾ ਹੁੰਦਾ। ਉਹਨੇ ਭੈਣ ਨੇ ਮੇਰੀ ਨੇ ਕਹਿਤਾ, ਕਹਿੰਦੀ ਜਿੰਨੇ ਪੈਸਿਆਂ ਦੀ ਲੋੜ ਹੈ ਓਨੇ ਲੈ ਜਿਓ, ਤੁਹਾਡਾ ਜੇ ਕੋਈ ਲੈਣਾ ਦੇਣਾ ਉਹ ਵੀ ਲਾ ਲਿਓ। ਕਹਿੰਦੀ ਮੈਨੂੰ ਤਾਂ ਚਾਅ ਹੀ ਬਹੁਤ ਹੈ ਵੀ ਤੁਸੀਂ ਵਾਹਣ ਲੈਂਦੇ ਹੋ।
ਚੱਲ ਸ਼ੁਕਰ ਹੈ ਬਾਪੂ ਰੱਬ ਦਾ, ਦੋ ਲੱਖ ਤਾਂ ਆਪਾਂ ਨੂੰ ਭੂਆ ਦੇ ਦੂਗੀ, ਸੱਤਰ ਹਜ਼ਾਰ ਬਾਈ ਲਵੇ ਹੈਗਾ। ਦੋ ਲੱਖ ਦਾ ਬਾਪੂ ਆਪਣਾ ਸੌਦਾ ਹੋਇਆ, ਬਾਕੀ ਜੇ ਆਪਣੇ ਘੱਟਦੇ ਹੋਏ ਆਪਾਂ ਆੜ੍ਹਤੀਏ ਤੋਂ ਫੜ ਲਾਂਗੇ, ਆਉਂਦੀ ਫਸਲ 'ਚ ਆਪਾਂ ਉਹ ਮੋੜ ਦਾਂਗੇ।
ਸਾਰੇ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਵੇਂ ਨਵੇਂ ਕਮੈਂਟ ਕਰਿਓ, ਸੁਝਾਅ ਦਿਆ ਕਰੋ। ਗਲਤੀਆਂ ਨੇ ਜਿਹੜੀਆਂ ਸਾਡੀਆਂ ਉਹ ਕਮੈਂਟਾਂ 'ਚ ਜਰੂਰ ਲਿਖਿਆ ਕਰੋ, ਉਹ ਫਿਰ ਅਸੀਂ ਅਗਲੀ ਵੀਡੀਓ ਦੇ ਵਿੱਚ ਉਹ ਗਲਤੀਆਂ ਨੇ ਜਿਹੜੀਆਂ ਉਹ ਦੂਰ ਕਰਾਂਗੇ। ਤੇ ਇੱਕ ਸਾ- ਤੁਹਾਨੂੰ ਹੋਰ ਬੇਨਤੀ ਕਰਨੀ ਹੈ, ਇਹ ਸਾਡਾ ਪਹਿਲਾ ਪਾਰਟ ਹੈ, ਇਹਦੀ ਸੀਰੀਜ਼ ਚੱਲੂਗੀ ਤੇ ਇਹਦਾ ਅਗਲਾ ਪਾਰਟ ਵੀ ਆਊਗਾ, ਉਹਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਇਹਨੂੰ ਵੀ ਬਹੁਤ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਤੇ ਹੁਣ ਹੈਗੀ ਹੈ ਕਮੈਂਟਾਂ ਦੀ ਵਾਰੀ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ।
ਕੁਲਜੀਤ ਜਲੰਧਰ, ਸੁਖਵਿੰਦਰਪਾਲ ਅਬੋਹਰ, ਬਲਜਿੰਦਰ ਘੁਰਕਣੀ, ਸਹੋਤਾ ਪਰਿਵਾਰ ਪਿੰਡ ਦਾਨੇਵਾਲਾ, ਨਰਿੰਦਰ ਕੌਰ, ਸਰਜੀਤ ਚੱਠਾ, ਸਰਬਜੀਤ ਰਤੀਆ, ਮਨਵੀਰ ਔਲਖ, ਜੋਤ ਬੱਪੀਆਣਾ, ਕਨਵਰਜੀਤ, ਮਨਿੰਦਰ ਬੱਪੀਆਣਾ, ਜਸਨ ਸਰਾਂ, ਕੁਲਦੀਪ ਵਿਦੇਸਾ। ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਆ। ਅੱਗੇ ਤੋਂ ਅੱਗੇ ਤੁਸੀਂ ਵੀ ਕਮੈਂਟ ਕਰਿਆ ਕਰੋ, ਤੁਹਾਡੇ ਨਾਮ ਵੀ ਅਸੀਂ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।